Sukhbir Badal ਵਹੀਲਚੇਅਰ ਤੇ ਬੈਠ ਕੇ ਹੱਥ 'ਚ ਬਰਛਾ ਫੜ ਦਰਬਾਰ ਸਾਹਿਬ 'ਚ ਸੇਵਾਦਾਰ ਦੀ ਡਿਊਟੀ ਕਰ ਰਹੇ ਸੀ। ਸੁਖਦੇਵ ਸਿੰਘ ਢੀਂਡਸਾ ਵੀ ਉੱਥੇ ਹੀ ਬੈਠੇ ਸੀ ਕਿ ਅਚਾਨਕ ਕਾਲੀ ਪੱਗ ਬੰਨੇ ਸਵੈਟਰ ਪੈਂਟ ਪਾਏ ਇੱਕ ਸ਼ਖਸ ਆਉਂਦਾ ਹੈ, ਸਾਹਮਣੇ ਖੜਾ ਹੋ ਕੇ ਬੰਦੂਕ ਕੱਢ ਕੇ ਸੁਖਬੀਰ ਬਾਦਲ ਵੱਲ ਤਾਣਦਾ ਹੈ ਤਾਂ ਫੁਰਤੀ ਨਾਲ ਸੇਵਾਦਾਰ ਨੇ ਆ ਕੇ ਉਸ ਦਾ ਹੱਥ ਉੱਪਰ ਵੱਲ ਕੀਤਾ ਤੇ ਹਵਾ 'ਚ ਗੋਲੀ ਚੱਲੀ। ਇਹ ਗੋਲੀ ਦਾ ਨਿਸ਼ਾਨ ਵੀ ਤੁਸੀਂ ਵੇਖ ਸਕਦੇ ਹੋ ਤੇ ਖੋਲ ਪਾਣੀ 'ਚ ਸੁਖਬੀਰ ਵਾਲ-ਵਾਲ ਬਚੇ। ਅਫਰਾ ਤਫਰੀ ਮਚਦੀ ਹੈ। ਸੁਖਬੀਰ ਬਾਦਲ ਦੇ ਆਲੇ ਦੁਆਲੇ ਮਨੁੱਖੀ ਚੇਨ ਬਣਾ ਦਿੱਤੀ ਜਾਂਦੀ ਹੈ। ਸਾਰੇ ਮੀਡੀਆ ਕੈਮਰੇ ਗੋਲੀ ਚਲਾਉਣ ਵਾਲੇ ਸ਼ਖਸ ਵੱਲ ਘੁੰਮਦੇ ਨੇ। ਇਸ ਸ਼ਖਸ ਦਾ ਨਾਮ ਹੈ ਨਾਰਾਇਣ ਸਿੰਘ ਚੌੜਾ।
ਅਸੀਂ ਸੁਖਬੀਰ ਜੀ ਨੂੰ ਕਵਰ ਕੀਤਾ ਸੀ। ਸਾਡੇ ਕੋਲ ਸਾਡੇ ਕਮਿਸ਼ਨਰ ਸਾਹਿਬ ਵੱਲੋਂ ਸਵੇਰ ਦੀ ਬੜੀ ਸਖਤ ਹਦਾਇਤ ਸੀ। ਮੈਂ ਸਵੇਰ 7 ਵਜੇ ਦਾ ਐਡਵਾਂਸ ਹੋ ਗਿਆ ਆਇਆ ਸੀ ਇੱਥੇ। ਅਸੀਂ ਬਿਲਕੁਲ ਪ੍ਰੋਪਰ ਸਾਡੀ ਡਿਊਟੀ ਲੱਗੀ ਸੀ, ਇਸੇ ਕਰਕੇ ਹੀ ਮਹਾਰਾਜ ਨੇ ਬਚਾਅ ਕੀਤਾ।
ਇਹ ਸ਼ਖਸ ਨਰੈਣ ਸਿੰਘ ਚੌੜਾ ਨਾਮ
ਇਹ ਜੀ ਨਰੈਣ ਸਿੰਘ ਚੌੜਾ ਵਾ, ਇਹ ਕੱਲ ਵੀ ਇੱਥੇ ਫਿਰਦਾ ਸੀ, ਕੱਲ ਵੀ ਗਿਣਤੀ ਸਾਈ ਕਰਦਾ ਸੀ, ਅੱਜ ਵੀ ਆਇਆ ਸੀ। ਪਹਿਲਾਂ ਇਹ ਗੁਰੂ ਘਰ ਮੱਥਾ ਟੇਕ ਕੇ ਚਲ ਗਿਆ। ਇਹਦੇ ਨਾਲ ਇਹਦੇ ਕੋਲ ਗੋਲੀ ਸਿੱਧੀ ਤਾਂ ਨਹੀਂ ਚੱਲ ਸਕੀ ਕਿਉਂਕਿ ਸਾਡਾ ਬੰਦਾ ਜਿਹੜਾ ਉਹਦੇ ਨਾਲ ਤੇ ਚੜਿਆ ਸੀ, ਪਹਿਲਾਂ ਅਲਰਟ ਸੀ, ਪਿੱਛੇ ਬੰਦਾ ਸਾਡਾ ਲੱਗਾ ਸੀ ਨਾਲ।
ਦਰਬਾਰ ਸਾਹਿਬ ਵੀ
ਪਹਿਲਾਂ ਇਹ ਦਰਬਾਰ ਸਾਹਿਬ ਐਂਟਰ ਕੀਤਾ ਜੀ। ਇਹ ਇਹ ਨਹੀਂ ਕਹਿ ਸਕਦੇ, ਇਹ ਅੰਦਰ ਜਾ ਕੇ ਫਿਰ ਘੁੰਮ ਕੇ ਬਾਹਰ ਆਇਆ, ਇਹਦੇ ਨਾਲ ਨਾਲ ਬੰਦਾ ਸਾਡਾ ਵਾਚ ਕਰਿਆ।
ਪਿਸਟਲ ਅੰਦਰ ਸੀ ਇਹਦੇ ਕੋਲ?
ਜਾਣਕਾਰੀ ਮੁਤਾਬਕ ਨਾਰਾਇਣ ਚੌੜਾ ਬੱਬਰ ਖਾਲਸਾ ਨਾਲ ਜੁੜਿਆ ਹੋਇਆ ਹੈ। ਨਾਰਾਇਣ ਚੌੜਾ ਬੁੜੈਲ ਜੇਲ੍ਹ ਬ੍ਰੇਕ ਦਾ ਮਾਸਟਰਮਾਈਂਡ ਸੀ। ਚੌੜਾ ਨੇ ਜਗਤਾਰ ਸਿੰਘ ਹਵਾਰਾ ਤੇ ਪਰਮਜੀਤ ਸਿੰਘ ਭਿਉਰਾ ਦੀ ਬੁੜੈਲ ਜੇਲ੍ਹ ਚੋਂ ਭੱਜਣ 'ਚ ਮਦਦ ਕੀਤੀ ਸੀ। ਉਸਨੇ ਜੇਲ੍ਹ ਦੀ ਬਿਜਲੀ ਸਪਲਾਈ ਬੰਦ ਕਰ ਦਿੱਤੀ ਸੀ। ਗੁਰਦਾਸਪੁਰ ਜ਼ਿਲ੍ਹੇ ਦੇ ਡੇਰਾ ਬਾਬਾ ਨਾਨਕ 'ਚ ਚੌੜਾ ਪਿੰਡ ਦਾ ਰਹਿਣ ਵਾਲਾ ਹੈ। ਹੁਣ ਉਸਨੇ ਗੋਲੀ ਕਿਉਂ ਚਲਾਈ, ਕੀ ਮਕਸਦ ਸੀ, ਇਹ ਤਾਂ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ। ਬਾਕੀ ਤੁਸੀਂ ਕੀ ਕੁਝ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸੋ ਤੇ ਦੇਖਦੇ ਰਹੋ Punjab Tak.